ਉਹਨਸਾ 소ਡੀਏ ਨੂੰ ਕੇਜਰੀਵਾਲ ਨੂੰ ਜੈਨ ਨੂੰ ਕੀ ਇੰਟਰਸਟ ਆਇਆ ਥੇ ਉਹਨਾਂ ਦਾ ਕੀ ਲੀਗਲ ਰਾਈਟ ਹੈ ਇੱਥੇ ਕੋਠੀਆਂ ਲੈ ਕੇ ਸਾਰੀਆਂ ਸਰਕਾਰ ਦੀਆਂ ਫਾਈਲਾਂ ਦੇਖਣ ਦਾ ਅੱਜ ਹੋ ਕੀ ਰਿਹਾ ਆ ਜਿਹੜੇ ਮਨਿਸਟਰ ਚੁਣੇ ਗਏ ਆ ਉਹ ਮਨਿਸਟਰ ਕਾਗਿਜ਼ੀ ਰਹਿ ਗਏ ਕੇਜਰੀਵਾਲ ਨੇ ਇੱਕ ਇੱਕ ਬੰਦਾ ਆਪਣਾ ਖਾਸ ਚੀ ਮਨਿਸਟਰ ਹਾਊਸ ਤੋਂ ਲੈ ਕੇ ਹਰ ਮਨਿਸਟਰਾਂ ਦੇ ਦਫ਼ਤਰ ਵਿੱਚ ਬਿਠਾਤਾ ਹੈ ਸਾਰੇ ਫੈਸਲੇ ਸਾਰੀਆਂ ਹੀ ਫਾਈਲਾਂ ਪਹਿਲੇ ਉਹ ਦੇਖਦੇ ਐ ਤੇ ਮੈਂ ਕਹਿੰਦਾ ਆ ਇੱਕ ਬਹੁਤ ਵੱਡੀ ਵਾਇਲੇਸ਼ਨ ਹੈ ਜਿਹੜੀ oath ਲੀਤੀ ਚ ਗਈ ਸੀ ਚੀਫ ਮਿਨਿਸਟਰ ਨੇ ਤੇ ਮਿਨਿਸਟਰਾਂ ਨੇ oath of secrecy ਆ ਉਹਦੀ ਬਹੁਤ ਵੱਡੀ ਵਾਇਲੇਸ਼ਨ ਹੈ ਐਸ ਵਾਇਲੇਸ਼ਨ ਦੇ ਮੈਨੂੰ ਲੱਗਦਾ ਹੈ ਕ੍ਰਿਮੀਨਲ ਕੇਸ ਵੀ ਹੋ ਸਕਦਾ ਇਹਨਾਂ ਦੇ ઓફਿਸ਼ੀਅਲ ਸੀਕਰਟ ਆਫੀਸ਼ੀਅਲ ਸੀਕਰਟ ਐਕਟ ਹੈ ਤੁਸੀਂ ਜਿਹੜੇ ਬੰਦੇ ਨੇ ਸੌਣ ਹੀ ਖਾਧੀ ਜੇ ਮਿਨਿਸਟਰੀ ਉਹ ਮਿਨਿਸਟਰ ਦੀ ਪੋਜੀਸ਼ਨ 'ਚ ਬਹਿ ਕੇ ਉੱਥੇ ਮੈਸੀਜ ਕਰ ਰਹੇ ਆਂ ਆਈ ਕਾਰਨ ਹੈ ਕਿਉਂਕਿ ਇਹਨੂੰ ਇੰਟਰਸਟ ਹੀ ਨਹੀਂ ਕਿ ਫਰੀਦਕੋਟ 'ਚ ਕੀ ਹੋ ਰਿਹਾ ਹੈ ਤਰਨਤਨ ਜਿ ਕੋਈ ਮਰ ਰਿਹਾ ਜਿਉਂ ਰਿਹਾ ਕਿਉਂਕਿ ਆ ਲੋਕੀ ਕਨੈਕਟਡ ਹੀ ਨਹੀਂ ਪੰਜਾਬ ਨਾਲ ਸੋ ਲਬਾਰਸ ਹੋਇਆ ਪਿਆ ਪੰਜਾਬ ਤੇ ਮੈਂ ਬੇਨਤੀ ਕਰਦਾ ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆਪਾਂ 10 ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਅਕਾਲੀ ਦਲ ਹੈ ਜਿਹਦੇ ਤੀਨੀ ਸੋਚ ਦੀ ਪੰਜਾਬ ਰਹੀ ਅਕਾਲੀ ਦਲ ਵਿਸ਼ਵਾਸ ਹੁੰਦਾ ਹੈ ਕਿ ਅਸੀਂ ਵਾਪਸ ਤੁਸੀਂ ਸਾਡੇ ਸਿਰ ਤੇ ਹੱਥ ਰੱਖੋ ਇੱਥੇ ਗੁੰਡਾਗਰਦੀ ਦਾ ਰਾਜ ਟੈਰਰਿਜ਼ਮ ਦਾ ਰਾਜ ਗੈਂਗਸਟਰ ਦਾ ਰਾਜ ਆ ਡਰਗ ਪੁਸ਼ੀਨ ਦਾ ਰਾਜ ਸਾਰਾ ਖਤਮ ਕਰ ਦਾਂਗੇ ਕਿਉਂਕਿ ਸਾਡੇ ਵਾਸਤੇ ਪੰਜਾਬ ਜਾਨ ਹੈ ਜੇ ਪੰਜਾਬ ਡਿਸਟਰਬ ਹੁੰਦਾ ਤੇ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਦਾ ਇਨਾਂ ਦਾ ਨਹੀਂ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਇਨਾਂ ਦਾ ਨਹੀਂ ਹੈ ਤੂੰ ਐਸ ਕਰਕੇ ਬ੍ਰਿੰਗ ਬੈਕ ਯਰ ਓਨ ਪਾਰਟੀ ਆਪਣੀ ਪਾਰਟੀ ਨੂੰ ਤਗੜਾ ਕਰੋ ਤੇ ਤੁਸੀਂ ਆਪਣੀ ਪਾਰਟੀ ਦੇ ਜੋ ਜਦੋਂ ਵੀ ਰਾਜ ਆਇਆ ਤੁਸੀਂ ਦੇਖਿਆ ਕਿਵੇਂ ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ ਭਾਈਚਾਰਕ ਸਾਂਝ ਰਹੀ ਹੈ ਤੇ ਡਿਵੈਲਪਮੈਂਟ ਰਹੀ ਹੈ ਥੈਂਕ ਯੂ ਸਰ ਵਿਜੀਲੈਂਸ ਦੇ ਕਮਿਖੀ ਉਹਨਾਂ ਨੇ ਸਸਪੈਂਡ ਕੀਤਾ ਉਹਨਾਂ ਨੇ ਕਿ ਜਿਹੜਾ ਗਲਤ ਕਰੂਗਾ ਉਹਨਾਂ ਨੂੰ ਸਸਪੈਂਡ ਕਰਾਂਗੇ ਜਿਹੜਾ ਮੈਨੂੰ ਜਿੱਥੋਂ ਪਤਾ ਲੱਗਿਆ ਹੈ ਆ ਸਸਪੈਂਡ ਕਿਉਂ ਕਰਦੇ ਆ ਉਹਨਾਂ ਨੂੰ ਕਹਿੰਦੇ ਆ ਕਿ ਫਾਈਲ ਆ ਆ ਕਰੋ ਜੇ ਨਹੀਂ ਕਰਦੇ ਉਹਨਾਂ ਕੱਢ ਦਿਓ ਸਭ ਤੋਂ ਜੇ ਸਸਪੈਂਡ ਕਰਨਾ ਸਭ ਜੇ ਕਰਾਪਸ਼ਨ ਰੋਕਣੀ ਆ ਪੰਜਾਬ ਚ ਆ ਸਸੋੜੀਏ ਨੂੰ ਜੈਨ ਨੂੰ ਸਾਰੇ ਇਹਨਾਂ ਦੇ ਜਿਹੜੇ ਦਿੱਲੀੋਂ ਆਏ ਆ ਜਿੰਨਾਂ ਤੋਂ ਕੋ ਪੰਜਾਬ ਤੋਂ ਬਾਹਰ ਨਹੀਂ ਜਾਂਦੇ ਉਹ ਤਾਂ ਕਰਾਪਸ਼ਨ ਹੀ ਖਤਮ ਨਹੀਂ ਆ ਇਕੱਲੇ ਕਰਾਪਸ਼ਨ ਕਰਨ ਵਾਸਤੇ ਆਏ ਆ ਫਾਈਲਾਂ ਨੂੰ ਆਪਣੇ ਹਿਸਾਬ ਨਾਲ ਮੋੜਨਾ ਚਾਹੁੰਦੇ ਆ ਤਾਈਓ ਬਹੁਤ ਅਫਸਰ ਛੱਡ ਕੇ ਦਿੱਲੀ ਡਿਪੂਟੇਸ਼ਨ ਦੇ ਜਾਣ ਨੂੰ ਤਿਆਰ ਹੋਏ ਬੈਠੇ ਆ ਕਿਉਂਕਿ ਉਹ ਉਹਨਾਂ ਨੇ ਕਲੀਅਰ ਆ ਕਿ ਇਹ ਨਾਲ ਥੱਲੇ ਕੰਮ ਕਰਨਾ ਬਹੁਤ ਔਖਾ ਹੈ ਕਿਉਂਕਿ ਇਹ ਕੱਲਾ ਹੀ ਲੁੱਟਦੇ ਸਰ ਜੀ ਕਿਹੜੀ ਤਰੀਕ ਕਰਦੇ ਹੋ ਜੀ ਕੁਮੇਰ ਜੀ